ਮਹਾਰਾਜ ਪਾਤਸ਼ਾਹ ਨੇ 1699 ਈਸਵੀ ਨੂੰ ਵਿਸਾਖੀ ਵਾਲੇ ਦਿਨ ਆਨੰਦਾਂ ਦੀ ਪੁਰੀ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਖਾਲਸਾ ਸਾਜਿਆ। ਅਬਦੁਲ ਤੁਰਾਨੀ ਔਰੰਗਜ਼ੇਬ ਦਾ reporter ਹੈ, ਇਹਨੇ ਆਪਣੀ ਰਿਪੋਰਟ ਵਿੱਚ ਲਿਖਿਆ, ਇਕੱਠ ਅਨੰਦਪੁਰ ਦੀ ਧਰਤੀ ਤੇ ਕੋਈ ਛੋਟਾ ਨਹੀਂ ਸੀ। ਦੂਰ ਦਰੇਡੇ ਤੋਂ ਚੱਲ ਕੇ ਸੰਗਤਾਂ ਵਹੀਰਾਂ ਘੱਤ ਕੇ ਆਈਆਂ ਅਨੰਦਪੁਰ ਸਾਹਿਬ ਦੀ ਧਰਤੀ ਤੇ। ਤੇ ਅੱਜ ਲੱਗੇ ਦਰਬਾਰ ਦੇ ਅੰਦਰ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਇੱਕ ਸੀਸ ਦੀ ਨਹੀਂ, ਵਾਰ-ਵਾਰ ਸਟੇਜ ਤੇ ਆ ਕੇ ਪੰਜ ਸਿੱਖਾਂ ਦੇ ਸਿਰਾਂ ਦੀ ਮੰਗ ਕੀਤੀ ਆ। ਪੰਜ ਉੱਠੇ, ਗੁਰੂ ਗੋਬਿੰਦ ਸਿੰਘ ਨੇ ਉਹਨਾਂ ਦੇ ਸੀਸ ਲਾਏ। ਫਿਰ ਇਹੋ ਜਿਹਾ ਅੰਮ੍ਰਿਤ ਦਾ ਬਾਟਾ ਤਿਆਰ ਕੀਤਾ, ਪੰਜਾਂ ਦੇ ਸੀਸ ਲਾਏ ਵੀ ਤੇ ਮਹਾਰਾਜ ਨੇ ਲਾਏ ਵੀ। ਅੱਜ ਇੱਥੇ ਬਹੁਤੇ ਕਹਿੰਦੇ ਐਦਾਂ ਕਿੱਦਾਂ ਹੋ ਸਕਦਾ? ਜਿਹੜਾ ਗੁਰੂ ਮਾਰ ਸਕਦਾ ਵਾ ਨਾ, ਉਹ ਗੁਰੂ ਜਵਾਲ ਵੀ ਸਕਦਾ। ਜਿਹੜੇ ਮਰਦ ਵਾ ਨਾ, ਉਹਨਾਂ ਹੋਣੀ ਨੂੰ ਵੀ ਹੋਣੀ ਦੇ ਵਿੱਚ ਬਦਲ ਕੇ ਰੱਖ ਦਿੰਦੇ ਆ। ਪੰਜਾਂ ਨੂੰ ਮਹਾਰਾਜ ਨੇ ਅੰਮ੍ਰਿਤ ਦੀ ਪਾਹੁਲ ਦਿੱਤੀ ਆ, ਦਇਆ ਰਾਮ ਤੋਂ ਦਇਆ ਸਿੰਘ ਬਣਾ ਦਿੱਤਾ। ਜਦੋਂ ਮਹਾਰਾਜ ਪਾਤਸ਼ਾਹ ਨੇ ਪੰਜ ਪਿਆਰੇ ਸਾਜੇ ਆ ਨਾ, ਸਤਿਗੁਰਾਂ ਨੇ ਝੋਲੀ ਅੱਡ ਕੇ ਆਪ ਅੰਮ੍ਰਿਤ ਦੀ ਦਾਤ ਮੰਗੀ। ਤੇ ਪਿਆਰੇ ਭਾਈ ਸਾਹਿਬ ਭਾਈ ਦਇਆ ਸਿੰਘ ਜੀ ਕਹਿੰਦੇ, ਕਲਗੀਆਂ ਵਾਲਿਆ, ਇਹ ਅੰਮ੍ਰਿਤ ਸਾਨੂੰ ਮੁਫਤ ਨਹੀਂ ਮਿਲਿਆ। ਮਹਾਰਾਜ ਕਹਿੰਦੇ, ਗੁਰੂ ਗੋਬਿੰਦ ਸਿੰਘ ਵੀ ਮੁਫਤ ਨਹੀਂ ਲਵੇਗਾ। ਭਾਈ ਦਇਆ ਸਿੰਘ ਜੀ ਕਹਿੰਦੇ, ਪਾਤਸ਼ਾਹ, ਅਸੀਂ ਪੰਜਾਂ ਸੀਸ ਭੇਟ ਕੀਤੇ ਆ, ਗੁਰੂ ਗੋਬਿੰਦ ਸਿੰਘ ਕੀ ਭੇਟ ਕਰੇਗਾ? ਮਹਾਰਾਜ ਕਹਿੰਦੇ, ਸਿੰਘਾ, ਤੁਸੀਂ ਪੰਜਾਂ ਨੇ ਸੀਸ ਭੇਟ ਕੀਤੇ, ਗੁਰੂ ਗੋਬਿੰਦ ਸਿੰਘ ਸਾਰਾ ਸਰਬੰਸ ਨਿਛਾਵਰ ਕਰੇਗਾ।